ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਿਪੇ ਅੰਧੇਰ ਪਲੋਆ। ਪਹਿਲੇ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਗੁਰਪੁਰਬ ਜਿੱਥੇ ਅੱਜ ਸਵੇਰ ਤੋਂ ਹੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ, ਉੱਥੇ ਹੀ ਅੱਜ ਸ਼ਾਮ ਵੇਲੇ ਸੰਗਤ ਵੱਲੋਂ ਦੀਪਮਾਲਾ ਕੀਤੀ ਗਈ। ਉਪਰੰਤ ਐਸਜੀਪੀਸੀ ਵੱਲੋਂ ਜਿਹੜੀ ਹੈ ਆਤਿਸ਼ਬਾਜ਼ੀ ਕੀਤੀ ਗਈ। ਆਤਿਸ਼ਬਾਜ਼ੀ ਦਾ ਨਜ਼ਾਰਾ ਦੇਖਣ ਵਾਲਾ ਸੀ। ਆਓ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ। ਸਾਡੇ ਨਾਲ ਮੌਜੂਦ ਨੇ ਕੁਝ ਸ਼ਰਧਾਲੂ, ਅਸੀਂ ਗੱਲ ਕਰਦੇ ਹਾਂ ਵੀ ਕੀ ਕਹਿਣਾ ਉਹਨਾਂ ਦਾ। ਹਾਂਜੀ, ਕਿਹੜੀ ਜਗ੍ਹਾ ਤੋਂ ਆਏ ਜੀ?
मैं राजस्थान से आया हूँ, जिला Bharatpur, retired head constable Rajasthan police.
ਅੱਛਾ, ਕਿਸ ਤਰ੍ਹਾਂ ਲੱਗਾ ਜੀ ਤੁਸੀਂ ਆਤਿਸ਼ਬਾਜ਼ੀ ਦੀਪਮਾਲਾ ਦੇਖੀ?
और जरूरत नहीं है लगने की, ये तो पैदा करने वाले ईश्वर है, ब्रह्म रूप है, ब्रह्म रूप नानक देव जी, शिव जी सदा शिव के स्वरूप है, ये आनंद स्वरूप है। ये तो ऐसा संसार में होना ही नहीं है।
ਐਸੀ ਦੀਪਮਾਲਾ ਕਹੀਂ ਦੇਖਣੇ ਕੋ ਮਿਲਦੀ ਹੈ ਅੱਜ?
हाँ, ये राम वंशज है, राम वंशज कुछ कुश के वंशज माने जाते हैं और ब्रह्म रूप हैं ये नानक देव जी, जिन्होंने पंथ चलाया है। वाहिगुरु सदा सुखी रखे, सदा चला रहे, सिख पंथ हमेशा आगे बढ़ता रहे, सबकी सेवा में लगा रहे।
ਹਾਂਜੀ, ਤੁਸੀਂ ਕੁਝ ਕਹਿਣਾ ਚਾਹੋਗੇ, ਕਿਸ ਤਰ੍ਹਾਂ ਲੱਗਾ ਆਤਿਸ਼ਬਾਜ਼ੀ ਦੇਖ ਕੇ,
ਬਸ ਨਹੀਂ ਨਹੀਂ ਬਹੁਤ
सनातन धर्म
ਦੀਪਮਾਲਾ ਦੇਖ ਕੇ?
ਬਹੁਤ ਵਧੀਆ ਲੱਗਾ, ਬਹੁਤ ਵਧੀਆ, ਇਤਨਾ ਦਿਲ ਦਿਲ ਹਾਂ ਦਿਲ ਖੁਸ਼ ਦਿਲ ਖੁਸ਼ ਹੋਇਆ।
ਇਸ ਤਰ੍ਹਾਂ ਦਾ ਨਜ਼ਾਰਾ ਕਦੀ ਦੇਖਣ ਨੂੰ?
ਨਹੀਂ, ਲੱਖ ਲੱਖ ਵਧਾਈਆਂ ਬਈ।
लख लख बधाइयाँ हो सबने, आपने भी।
ਸਾਡੇ ਨਾਲ ਹੋਰ ਵੀ ਸ਼ਰਧਾਲੂ ਮੌਜੂਦ ਨੇ। ਸਰ, ਕਿਸ ਤਰ੍ਹਾਂ ਦਾ ਲੱਗਾ ਜੀ ਆਤਿਸ਼ਬਾਜ਼ੀ ਦੀਪਮਾਲਾ ਦੇਖ ਕੇ?
ਭਾਜੀ, ਦੀਪਮਾਲਾ ਹਰ ਗੁਰਪੁਰਬ ਤੇ ਹੁੰਦੀ ਹੈ। ਇਹ ਹਰ ਗੁਰਪੁਰਬ ਤੇ ਇਹਨੂੰ ਇੱਕ ਵਿਆਹ ਸ਼ਾਦੀ ਵਾਂਗ ਸ਼ਿੰਗਾਰਿਆ ਜਾਂਦਾ। ਗੋਲਡਨ ਟੈਂਪਲ ਨੂੰ ਸ਼ਿੰਗਾਰ ਕੇ ਸੰਗਤਾਂ ਇੱਥੇ ਹੁੰਮ ਹੁਮਾ ਕੇ ਇਸੇ ਕਰਕੇ ਆਉਂਦੀਆਂ, ਇਸ ਦਾ ਨਜ਼ਾਰਾ ਦੇਖਣ ਲਈ ਤੇ ਨਮਸਤਕ ਹੋਣ ਲਈ। ਇਹ ਸਾਰੇ ਵਰਲਡ ਦੇ ਵਿੱਚ ਨਾਨਕ ਲੇਵਾ ਜਿੰਨੇ ਵੀ ਹੈਗੇ ਨੇ, ਉਹਨਾਂ ਦੀ ਕੋਸ਼ਿਸ਼ ਇਹ ਹੁੰਦੀ ਹੈ ਕਿ ਸੱਚਖੰਡ ਦੇ ਵਿੱਚ ਆਪਣੀ ਹਾਜ਼ਰੀ ਭਰੀਏ। ਆਪ ਸਭ ਨੂੰ, ਸਾਰੀ ਸੰਗਤ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਗੁਰ- ਅ, ਗੁਰਪੁਰਬ ਤੇ ਲੱਖ ਲੱਖ ਕਰੋੜ ਕਰੋੜ ਵਧਾਈਆਂ।
ਹਾਂਜੀ, ਕੀ ਨਾਂ ਜੀ, ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਅਸੀਂ ਜਗਰਾਉਂ ਤੋਂ ਆਏ ਹਾਂ ਜੀ, ਨਾਮ ਗੁਰਪ੍ਰੀਤ ਸਿੰਘ ਹੈ।
ਕਿਸ ਤਰ੍ਹਾਂ ਲੱਗਾ ਆਤਿਸ਼ਬਾਜ਼ੀ ਦੇਖੀ, ਦੀਪਮਾਲਾ ਦੇਖੀ ਤੁਸੀਂ?
ਬਹੁਤ ਜ਼ਿਆਦਾ ਵਧੀਆ ਲੱਗਿਆ ਜੀ, ਬਹੁਤ ਜ਼ਿਆਦਾ ਵਧੀਆ ਲੱਗ
ਇਹੋ ਜਿਹਾ ਨਜ਼ਾਰਾ ਕਦੀ ਦੇਖਣ ਨੂੰ ਕਿੱਥੇ ਮਿਲਦਾ ਹੋਵੇ ਜੀ?
ਕਿਤੇ ਵੀ ਨਹੀਂ ਮਿਲਦਾ, ਇਹੋ ਜਿਹਾ ਥਾਂ ਹੀ ਹੈ ਨਹੀਂ ਦੁਨੀਆ ਦੇ, ਡਿਠੇ ਸਭੇ ਥਾਮ ਨਹੀਂ ਤੋਜੇ।
ਸੋ ਵੱਡੀ ਗਿਣਤੀ ਵਿੱਚ ਸੰਗਤਾਂ ਜਿਹੜੀਆਂ ਨੇ ਅੱਜ ਆਤਿਸ਼ਬਾਜ਼ੀ ਦੀ ਦੇਖ ਰਹੀਆਂ ਨੇ, ਇਸ ਨੂੰ ਇੰਜੋਏ ਕਰ ਰਹੀਆਂ ਨੇ। ਤਾਂ ਅਸੀਂ ਗੱਲਬਾਤ ਕਰਦੇ ਹਾਂ ਜੀ ਹੋਰ ਵੀ। ਹਾਂਜੀ ਵੀਰ ਜੀ, ਕੀ ਨਾਂ ਜੀ,
ਮੇਰਾ ਨਾਮ ਸਰਤਾਜ ਸਿੰਘ।
ਕੀ ਕਹਿਣਾ ਚਾਹੋਗੇ, ਆਤਿਸ਼ਬਾਜ਼ੀ ਦੀਪਮਾਲਾ ਦੇਖੀ ਤੁਸੀਂ, ਕਿਸ ਤਰ੍ਹਾਂ ਦਾ ਲੱਗਿਆ?
ਸਰ, ਮੈਨੂੰ ਮੈਂ ਜ਼ਿੰਦਗੀ 'ਚ ਪਹਿਲੀ ਵਾਰ, ਮੇਰਾ ਡ੍ਰੀਮ ਹੀ ਅੱਜ ਮੈਂ ਦੇਖੀ, ਮੈਨੂੰ ਬਹੁਤ ਵਧੀਆ ਲੱਗਿਆ। I am so happy. ਧੰਨ ਗੁਰੂ ਨਾਨਕ ਦੇਵ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਵਾਹਿਗੁਰੂ ਜੀ,
ਜੀ ਪਿਆਰਿਓ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਬਹੁਤ ਚਹਿਨਾ ਨਾਲ ਸੰਗਤਾਂ ਨੇ ਮਨਾਇਆ ਜੀ। ਅਸੀਂ ਪਟਿਆਲੇ ਤੋਂ ਆਏ ਹਾਂ ਜੀ।
ਤੇ ਕਿਸ ਤਰ੍ਹਾਂ ਦਾ ਲੱਗਾ ਤੁਸੀਂ ਇੱਥੇ ਪਹੁੰਚੇ ਜੀ?
ਬਹੁਤ ਵਧੀਆ ਮਾਹੌਲ ਲੱਗਾ ਜੀ।
ਇਹੋ ਜਿਹਾ ਨਜ਼ਾਰਾ ਕਦੀ ਦੇਖਣ ਨੂੰ ਮਿਲਦਾ ਜੀ ਇਸ ਜਗ੍ਹਾ?
ਅੱਗੇ ਕਦੀ ਨਹੀਂ ਜੀ ਜਿੰਨਾ ਐਤਕੀ ਮਿਲਿਆ ਜੀ। ਬਹੁਤ ਵਧੀਆ, ਲੱਖ ਲੱਖ ਵਾਹਿਗੁਰੂ ਖਾਲਸਾ।
ਹਾਂਜੀ, ਤੁਸੀਂ ਕੀ ਕਹਿਣਾ ਚਾਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਇੱਥੇ ਅਸੀਂ ਪਹੁੰਚੇ ਹੋਏ ਹਾਂ, ਸੰਗਤਾਂ ਨਾਲ ਗੱਲਬਾਤ ਕੀਤੀ, ਜਿਨ੍ਹਾਂ ਦਾ ਕਹਿਣਾ ਹੈ ਕਿ ਇਹੋ ਜਿਹਾ ਨਜ਼ਾਰਾ ਜਿਹੜਾ ਹੈ ਕਦੀ ਦੇਖਣ ਨੂੰ ਮਿਲਦਾ ਨਹੀਂ ਮਿਲਦਾ। ਤੋਂ ਦੂਰ ਦੂਰ ਤੋਂ, ਵਿਦੇਸ਼ਾਂ ਤੋਂ ਵੀ ਸੰਗਤਾਂ ਇੱਥੇ ਨਤਮਸਤਕ ਹੋਣ ਪਹੁੰਚਦੀਆਂ ਨੇ ਅੱਜ ਦੇ ਦਿਹਾੜੇ ਨੂੰ ਲੈ ਕੇ। ਜਿੱਥੇ ਅੱਜ ਦਾ ਦਿਹਾੜਾ ਏ, ਪਾਕਿਸਤਾਨ ਵਿਖੇ ਵੀ ਅੱਜ ਦੇ ਦਿਨ ਭੋਗ ਪਾਏ ਗਏ ਨੇ, ਉੱਥੇ ਵੀ ਬੜੀ ਸ਼ਰਧਾ ਨਾਲ ਮਨਾਇਆ ਜਾ ਰਿਹਾ ਨੇ। ਉੱਥੇ ਹੀ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਦੀਪਮਾਲਾ ਕੀਤੀ ਗਈ, ਆਤਿਸ਼ਬਾਜ਼ੀ ਕੀਤੀ ਗਈ। ਅਸੀਂ ਸੰਗਤਾਂ ਨਾਲ ਗੱਲਬਾਤ ਵੀ ਕੀਤੀ, ਜਿਨ੍ਹਾਂ ਦੇ ਵਿੱਚ ਭਾਰੀ ਉਤਸ਼ਾਹ ਸੀ ਇਸ ਆਤਿਸ਼ਬਾਜ਼ੀ ਤੇ ਦੀਪਮਾਲਾ ਨੂੰ ਲੈ ਕੇ। ਮੈਨੂੰ ਯਾਨੀ ਕਿ ਹਰਿੰਦਰ ਸਿੰਘ ਅਤੇ ਮੇਰੇ ਨਾਲ ਕੈਮਰਾਮੈਨ ਮੁਕੇਸ਼ ਬਾਵਾ ਨੂੰ ਦਿਓ ਇਜਾਜ਼ਤ। DainikSavera ਟੀਵੀ, ਅੰਮ੍ਰਿਤਸਰ।